We India is the largest democracy of the world. ਕਿੱਥੇ ਡੈਮੋਕ੍ਰੇਸੀ ਹੈ? ਡੈਮੋਕ੍ਰੇਸੀ 'ਚ ਮਜ਼ਦੂਰਾਂ ਦਾ, ਕਿਸਾਨਾਂ ਦਾ, ਜਵਾਨਾਂ ਦਾ ਇਹ ਹਾਲ ਹੋਣਾ ਚਾਹੀਦਾ? ਕਾਨੂੰਨ ਮੱਕੜੀ ਦਾ ਉਹ ਜਾਲ ਹੈ ਜਿਹ 'ਚ ਛੋਟੇ-ਮੋਟੇ ਕੀੜੇ ਮਕੌੜੇ ਫਸਦੇ ਆ ਤੇ ਵੱਡੇ ਜਾਨਵਰ ਇਸ ਨੂੰ ਪਾੜ ਕੇ ਨਿਕਲ ਜਾਂਦੇ ਨੇ। ਅੱਜ ਬੁਲਡੋਜ਼ਰ ਚੱਲਿਆ, ਦੇਖਿਆ ਕਿਸੇ ਆਲੀਸ਼ਾਨ ਮਹਿਲ ਤੇ ਜਾਂ ਆਲੀਸ਼ਾਨ ਬਿਲਡਿੰਗ ਤੇ ਬੁਲਡੋਜ਼ਰ ਚੱਲਿਆ ਹੋਵੇ? ਬੁਲਡੋਜ਼ਰ ਚੱਲਿਆ ਵਿਹੜਿਆਂ 'ਚ, ਬੁਲਡੋਜ਼ਰ ਚੱਲਿਆ ਗਰੀਬ ਲੋਕਾਂ ਦੇ ਘਰਾਂ 'ਚ। ਵੀ ਪੰਜਾਬ 'ਚ ਚਿੱਟਾ ਆਇਆ ਕਿੱਥੋਂ, ਇਸ ਦਾ ਜ਼ਿੰਮੇਵਾਰ ਕੌਣ ਹੈ? ਜੇ ਪੰਜਾਬ 'ਚ ਚਿੱਟਾ ਆਉਂਦਾ, ਸਭ ਤੋਂ ਪਹਿਲਾਂ ਜ਼ਿੰਮੇਵਾਰ ਆ ਪੰਜਾਬ ਦਾ ਸੀਐਮ। ਫਿਰ ਚਿੱਟਾ ਇੱਥੇ ਆਇਆ ਤਾਂ ਸਤੌਜ ਵਾਲੇ ਮਹਾਰਾਜ ਭਗਵੰਤ ਮਾਨ ਦਾ ਘਰ ਢਹਿਣਾ ਚਾਹੀਦਾ। ਸਮੇਂ ਦਾ ਡੀਸੀ ਜ਼ਿੰਮੇਵਾਰ ਆ, ਐਮਐਲਏ ਜ਼ਿੰਮੇਵਾਰ ਆ, ਉਸ ਤੋਂ ਬਾਅਦ ਪਿੰਡ ਦਾ ਸਰਪੰਚ ਵੀ ਜ਼ਿੰਮੇਵਾਰ ਆ। ਇਹਨਾਂ ਦੇ ਪਹਿਲਾਂ ਘਰ ਢਾਓ ਜੇ ਪੰਜਾਬ 'ਚ ਚਿੱਟਾ ਆਉਂਦਾ। ਜਾਂ ਜੇ ਉੱਥੋਂ ਨਹੀਂ ਆਉਂਦਾ, ਤੁਹਾਡੇ ਪਿੱਠੇ 'ਚ ਜ਼ੋਰ ਨਹੀਂ ਵੀ ਉੱਥੇ ਜਾ ਕੇ ਹਮਲਾ ਕਰ ਸਕੋ, ਫਿਰ ਤੁਹਾਡਾ ਕੋਈ ਲੀਡਰ ਵੇਚਦਾ ਹੋਊ। ਐਮਐਲਏ ਲਾਭ ਸਿੰਘ ਉੱਘੇ ਕੋਲੇ ਆਓ, ਜੇ ਜੂਏ ਦੇ ਅੱਡੇ ਖੁਲ੍ਹਾਉਣੇ ਆ, ਜੂਏ ਦੇ ਅੱਡੇ ਖੁੱਲਣਗੇ। ਜੇ ਕਿਸੇ ਨੇ ਨਸ਼ੇ ਵੇਚਣ ਦੀ ਛੂਟ ਲੈਣੀ ਆ, ਉਹ ਮਿਲੂਗੀ। ਜੇ ਪੰਚਾਇਤਾਂ ਨੇ ਗਬਨ ਕਰਨਾ, ਉਹ ਹੋਊ।
ਪਰ ਉਹ ਤਾਂ ਕਹਿ ਰਹੇ ਨੇ ਕਿ ਰੰਗਲਾ ਪੰਜਾਬ ਬਣਾ ਰਹੇ ਆ ਜੀ।
ਇਹਨਾਂ ਬਾਰੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਨਿਭਾਗਿਆਂ ਬਾਰੇ। ਮੈਂ ਕਹਿੰਦਾ ਜੁੱਤੀ ਦੇ ਯਾਰ ਨੇ ਇਹ ਲੋਕ। ਲੋਕਾਂ ਨੇ 96 ਚੁਣੇ, ਕੀ ਤੁਸੀਂ ਕਦੇ ਬੋਲ ਸਕੇ? ਤੁਸੀਂ ਦਿੱਲੀ ਦੇ ਦੱਲੇ ਬਣ ਕੇ ਰਹਿ ਗਏ। ਮੈਂ ਹੁਣ ਲੁਟੇਰਾ ਤੰਤਰ ਪੰਜਾਬ ਤੇ ਆ ਕੇ ਕਾਬਜ ਹੋਊਗਾ। ਹੋਇਆ ਕਿ ਨਹੀਂ? ਕੇਜਰੀਵਾਲ ਇੱਥੇ ਆ ਗਿਆ, ਫਿਰ ਰਾਘਵ ਚੱਢਾ ਇੱਥੇ ਆ ਗਿਆ, ਫਿਰ ਸਤਿੰਦਰ ਜੈਨ ਇੱਥੇ ਆ ਗਿਆ, ਜਿਹੜੇ ਘਪਲੇਬਾਜ਼ ਹੈ। ਹੁਣ ਇਹਨਾਂ ਕੋਲੇ ਰਾਜਨੀਤੀ ਆ ਗਈ ਵੀ ਇਹਨਾਂ ਨੂੰ ਨਸ਼ਿਆਂ ਨਾਲ ਮੁਕਾ ਦਿਓ, ਇਹਨਾਂ ਦੀ ਨੌਜਵਾਨੀ ਖਤਮ ਕਰ ਦਿਓ ਜਾਂ ਮਜਬੂਰ ਕਰ ਦਿਓ ਵੀ ਇੱਥੋਂ ਦੌੜ ਜਾਣ ਬਾਹਰ। ਕਰਨਲ ਸਾਹਿਬ ਵਾਸਤੇ ਬੈਠੇ ਆ, ਸਾਰੇ ਸੁਣ ਰਹੇ ਆ। ਜੇ ਜਿਹੜੀ ਮੰਗ ਕਰ ਰਹੇ ਨੇ ਉਹ ਮੰਨ ਲੈਣ ਤਾਂ ਸਾਡੀ ਜਿੱਤ ਹੋ ਜੂ। ਜਿੱਤ ਨਹੀਂ, ਉਹ ਸਾਡੀ ਵੱਡੀ ਹਾਰ ਹੈ। ਸਾਡੀ ਜਿੱਤ ਫੇਰ ਹੈ ਵੀ ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ ਉਹਨਾਂ ਤੇ ਪਰਚੇ ਹੋਣ, ਉਹ ਜੇਲ੍ਹਾਂ 'ਚ ਜਾਣ, ਫੇਰ ਜਿੱਤ। ਚੰਦ ਭਾਨ ਦੇ ਲੋਕਾਂ ਨੂੰ ਅੰਦਰ ਵੜ ਵੜ ਕੁੱਟਿਆ, ਹੱਡੀਆਂ ਤੋੜਤੀਆਂ, ਉੱਥੋਂ ਦੇ ਸਰਪੰਚ ਨਕਾਰਾ ਕਰਤਾ, ਇੰਨੀ ਕੁੱਟ ਕੀਤੀ। ਜੇ ਬੋਲਾਂਗਾ ਤਾਂ ਮਾਰ ਦੇਣਗੇ, ਜੇ ਨਾ ਬੋਲਿਆ ਫੇਰ ਮਰ ਜਾਵਾਂਗੇ। ਮੇਰੇ ਘਰੇ ਰੇਡਾਂ ਹੁੰਦੀਆਂ ਸੀ, ਕੰਧਾਂ ਟੱਪ ਟੱਪ। ਕੀ ਕਰਾਂ ਭਾਈ, ਕੱਲ੍ਹ ਨੂੰ ਫਿਰ ਮੈਂ ਹਥਿਆਰ ਚੱਕਾਂ ਇਹਨਾਂ ਦੇ ਖਿਲਾਫ? ਤੁਸੀਂ ਇਹ ਸਿਸਟਮ ਸੁਧਾਰ ਲਓ, ਪਰ ਜੇ ਨਾ ਸਿਸਟਮ ਸੁਧਰਿਆ, ਜੇ ਪੰਜਾਬ ਨੇ ਹਥਿਆਰ ਚੱਕ ਲਿਆ। ਪਰ ਪੰਜਾਬ ਦੀ ਹਾਲਤ ਕੀ ਕਰਤੀ ਆਮ ਆਦਮੀ ਪਾਰਟੀ ਨੇ? ਵੀ ਜੇ ਤੁਸੀਂ ਧਰਨੇ ਮੁਜ਼ਾਹਰੇ ਲਾਓਗੇ ਤੁਹਾਨੂੰ ਇਨਸਾਫ ਦੇ ਦਾਂਗੇ, ਨਹੀਂ ਕੋਈ ਗੱਲ ਦੀ ਸੁਣਵਾਈ ਨਹੀਂ।
ਤੁਹਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੈ ਜਵਾਨ ਜੈ ਕਿਸਾਨ? ਕਿਸਾਨਾਂ ਤੇ ਵੀ ਬੁਲਡੋਜ਼ਰ ਚੱਲੇ ਨੇ ਜੀ ਤੇ ਜਵਾਨ ਤੇ ਵੀ ਕੁਝ ਦਿਨਾਂ ਦਾ ਫਰਕ ਆ, ਲੱਤਾਂ ਬਾਹਾਂ ਤੋੜਤੀਆਂ ਜੀ ਕਹਿੰਦੇ।
ਦੇਖੋ, ਜਿਹੜਾ ਕਿਸਾਨ ਆ ਨਾ, ਉਹ ਨਿਹੱਤਾ ਗਾ। ਕਿਸਾਨਾਂ ਦੇ ਹੱਥਾਂ 'ਚ ਅੱਜ ਝੰਡੇ ਆ ਤੇ ਛੋਟੀ ਜਿਹੀ ਡਾਂਗ ਆ, ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੀਆਂ ਹਕੂਮਤਾਂ ਸਾਡੇ ਤੇ ਜ਼ਬਰ ਜ਼ੁਲਮ ਕਰਨਗੀਆਂ, ਵੀ ਅਸੀਂ ਇਕੱਠੇ ਹੋ ਕੇ ਸੰਘਰਸ਼ਾਂ ਨੂੰ ਨਵੀਂ ਰੂਪਰੇਖਾ ਦਿੰਦੇ ਹਾਂ। ਪਰ ਆਹ ਤਾਂ ਅਚੰਭੇ ਵਾਲੀ ਗੱਲ ਹੋ ਗਈ, ਬਿਲਕੁਲ ਅਚੰਭਾ ਵੀ ਜਿਹੜੀ ਆਰਮ ਫੋਰਸ ਕੋਲੇ ਹੱਥ 'ਚ ਆਰਮ ਹੈ, ਬੰਦੂਕ ਹੈ, ਉਹਦਾ ਇਹ ਹਾਲ ਕਰ ਦੇਣ ਇਹ ਹੰਕਾਰੇ ਵੇ ਲੋਕ। ਆਮ ਆਦਮੀ ਜਿਹੜੀ ਆ ਨਾ, ਆਮ ਆਦਮੀ ਦੀ ਸਰਕਾਰ ਦੇਖੋ ਕਾਨੂੰਨ ਦੇ ਨਾਂ ਤੇ ਆਈ ਆ, ਕਾਨੂੰਨ ਦਾ ਗੱਲ ਕਰਦੀ ਆ, ਸੰਵਿਧਾਨ ਦੀ ਸਹੁੰ ਖਾ ਕੇ ਆਈ ਆ, ਪਰ ਇਹਨਾਂ ਨੂੰ ਸੰਵਿਧਾਨਕ ਸ਼ਕਤੀਆਂ ਕੀ ਹੈ ਇਹ ਵੀ ਨਹੀਂ ਪਤਾ। ਦੇਖੋ, ਹੁਣ ਕਹਿੰਦੇ ਆ ਵੀ ਮੈਂ ਬਾਰ-ਬਾਰ ਇਹ ਗੱਲਾਂ ਦੁਹਰਾਉਣਾ ਰਹਿਣਾ, ਦੇਖੋ ਉਹੀ ਗੱਲਾਂ ਹੁੰਦੀਆਂ ਵੀ India is the largest democracy of the world. ਕਿੱਥੇ ਡੈਮੋਕ੍ਰੇਸੀ ਹੈ? ਡੈਮੋਕ੍ਰੇਸੀ 'ਚ ਮਜ਼ਦੂਰਾਂ ਦਾ, ਕਿਸਾਨਾਂ ਦਾ ਤੇ ਜਵਾਨਾਂ ਦਾ ਇਹ ਹਾਲ ਹੋਣਾ ਚਾਹੀਦਾ? ਡੈਮੋਕ੍ਰੇਸੀ ਤੁਹਾਡੀ ਸੋ ਕਾਲ ਫੇਰ ਮੰਨਦਾ ਵੀ ਅਗਲੇ ਨੇ ਰਿਪੋਰਟ ਲਿਖਾਈ, ਫਸਟ ਇਨਫੋਰਮੇਸ਼ਨ ਰਿਪੋਰਟ, ਤੁਸੀਂ ਰਿਪੋਰਟ ਦਰਜ ਕਰਦੇ ਤੇ ਉਹ ਤੇ ਕਾਰਵਾਈ ਕਰਦੇ। ਇਹ ਡੈਮੋਕ੍ਰੇਸੀ ਦਾ ਤਕਾਜ਼ਾ ਵੀ ਅਸੀਂ ਧਰਨੇ ਲਾ ਕੇ ਇਨਸਾਫ ਲਈਏ? ਫਿਰ ਤਾਂ ਅਸੀਂ ਤੁਹਾਡਾ ਗਲ ਫੜਿਆ ਤੇ ਇਨਸਾਫ ਦੀ ਮੰਗ ਕਰਦੇ ਹਾਂ। ਫਿਰ ਤੁਹਾਡਾ ਕਾਨੂੰਨ ਕਿੱਥੇ? ਕਾਨੂੰਨ ਦਾ ਮਤਲਬ ਕੀ? ਕਾਨੂੰਨ ਦਾ ਮਤਲਬ ਅੱਜ ਇਹੀ ਹੈ ਇੰਡੀਆ 'ਚ, ਕਾਨੂੰਨ ਮੱਕੜੀ ਦਾ ਉਹ ਜਾਲ ਹੈ ਜਿਹ 'ਚ ਛੋਟੇ-ਮੋਟੇ ਕੀੜੇ ਮਕੌੜੇ ਫਸਦੇ ਆ ਤੇ ਵੱਡੇ ਜਾਨਵਰ ਇਸ ਨੂੰ ਪਾੜ ਕੇ ਨਿਕਲ ਜਾਂਦੇ ਆ। ਸੋ ਕਾਨੂੰਨ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਅੱਜ ਬੁਲਡੋਜ਼ਰ ਚੱਲਿਆ, ਕਿੱਥੇ ਚੱਲਿਆ? ਦੇਖਿਆ ਕਿਸੇ ਆਲੀਸ਼ਾਨ ਮਹਿਲ ਤੇ ਜਾਂ ਆਲੀਸ਼ਾਨ ਬਿਲਡਿੰਗ ਤੇ ਬੁਲਡੋਜ਼ਰ ਚੱਲਿਆ ਹੋਵੇ? ਬੁਲਡੋਜ਼ਰ ਚੱਲਿਆ ਵਿਹੜਿਆਂ 'ਚ, ਬੁਲਡੋਜ਼ਰ ਚੱਲਿਆ ਬਸਤੀਆਂ 'ਚ, ਬੁਲਡੋਜ਼ਰ ਚੱਲਿਆ ਗਰੀਬ ਲੋਕਾਂ ਦੇ ਘਰਾਂ 'ਚ। ਭਾਈ ਮੈਂ ਕਹਿੰਦਾ ਵੀ ਗਰੀਬ ਨੇ ਕਿਸੇ ਮਜਬੂਰੀ ਬਸ ਜੇ ਕੰਮ ਕੀਤਾ, ਅਸੀਂ ਤੁਹਾਡੇ ਨਾਲ, ਪਰ ਕੀ ਉਹਦਾ ਘਰ ਢਾਉਣਾ ਕਿੱਥੋਂ ਦਾ ਇਨਸਾਫ ਹੈ? ਜੇ ਗਰੀਬ ਬੰਦੇ ਨੇ ਨਸ਼ਾ ਵੇਚਿਆ, ਉਹਦਾ ਘਰ ਢਾਹ ਕੇ ਇਨਸਾਫ ਮਿਲਦਾ, ਤਾਂ ਮੈਂ ਤੁਹਾਡੇ ਜਰੀਏ ਅੱਜ ਇਨਸਾਫ ਦੀ ਮੰਗ ਕਰਦਾ ਵੀ ਪੰਜਾਬ 'ਚ ਚਿੱਟਾ ਆਇਆ ਕਿੱਥੋਂ, ਇਸ ਦਾ ਜ਼ਿੰਮੇਵਾਰ ਕੌਣ ਹੈ? ਜੇ ਪੰਜਾਬ 'ਚ ਚਿੱਟਾ ਆਉਂਦਾ, ਸਭ ਤੋਂ ਪਹਿਲਾਂ ਜ਼ਿੰਮੇਵਾਰ ਆ ਪੰਜਾਬ ਦਾ ਸੀਐਮ, ਜਿਸ ਨੂੰ ਅਸੀਂ ਰਾਜਾ ਬਣਾਇਆ, ਜਿਹੜਾ ਕਹਿੰਦਾ ਮੈਂ ਕਸਟੋਡੀਅਨ ਆ 3 ਕਰੋੜ ਲੋਕਾਂ ਦਾ। ਫਿਰ ਚਿੱਟਾ ਇੱਥੇ ਆਇਆ ਤਾਂ ਸਤੌਜ ਵਾਲੇ ਮਹਾਰਾਜ ਭਗਵੰਤ ਮਾਨ ਦਾ ਘਰ ਢਹਿਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਪੁਲਿਸ ਮੁਖੀ ਹੈ, ਤੁਹਾਡੀ ਜ਼ਿੰਮੇਵਾਰੀ ਹੈ ਚਿੱਟਾ ਬੰਦ ਕਰਾਉਣਾ, ਤੁਹਾਡਾ ਘਰ ਢਹਿਣਾ ਚਾਹੀਦਾ। ਉਸ ਤੋਂ ਬਾਅਦ ਸਮੇਂ ਦਾ ਡੀਸੀ ਜ਼ਿੰਮੇਵਾਰ ਆ, ਐਮਐਲਏ ਜ਼ਿੰਮੇਵਾਰ ਆ, ਉਸ ਤੋਂ ਬਾਅਦ ਪਿੰਡ ਦਾ ਸਰਪੰਚ ਵੀ ਜ਼ਿੰਮੇਵਾਰ ਆ। ਇਹਨਾਂ ਦੇ ਪਹਿਲਾਂ ਘਰ ਢਾਓ ਜੇ ਪੰਜਾਬ 'ਚ ਚਿੱਟਾ ਆਉਂਦਾ। ਜੇ ਤੁਸੀਂ ਕਹਿੰਦੇ ਹੋ ਵੀ ਚਿੱਟਾ, ਮੈਂ ਤੁਹਾਨੂੰ ਪੁੱਛਦਾ ਵੀ ਸਾਡੇ ਲੋਕਾਂ ਕੋਲੇ ਵਿਹੜਿਆਂ 'ਚ ਚਿੱਟਾ ਆਇਆ ਕਿੱਥੋਂ? ਦੱਸੋ ਨਾ ਵੀ ਅਸੀਂ ਕੋਈ ਫੈਕਟਰੀ ਲਾਈ ਵੀ ਹੈ? ਜੇ ਤੁਸੀਂ ਕਹਿੰਦੇ ਹੋ ਸਾਡਾ ਤਾਂ ਸੰਬੰਧ ਬਣਨ ਨਹੀਂ ਦਿੰਦੇ ਪਾਕਿਸਤਾਨ ਨਾਲ, ਸਾਡੇ ਤੋਂ ਅੱਡ ਹੋਇਆ ਵਾ ਉਹ, ਸਾਡਾ ਖਿੱਤਾ ਗਾ। ਕਹਿੰਦੇ ਪਾਕਿਸਤਾਨ ਤੋਂ ਚਿੱਟਾ ਆਉਂਦਾ, ਕਹਿੰਦੇ ਅਫਗਾਨਿਸਤਾਨ ਤੋਂ ਚਿੱਟਾ ਆਉਂਦਾ। ਮੰਨ ਲਿਆ ਭਾਈ, ਤੁਹਾਡੇ ਕੋਲੇ ਪੰਜਾਬ ਪੁਲਿਸ ਹੈ, ਤੁਹਾਡੇ ਕੋਲੇ ਆਰਮ ਫੋਰਸ ਹੈ, ਫਿਰ ਸਰਜੀਕਲ ਸਟ੍ਰਾਈਕ ਕਰੋ ਨਾ ਉਹਨਾਂ ਤੇ ਜਾ ਕੇ, ਗਰੀਬਾਂ ਦੇ ਘਰ ਨਾ ਢਾਓ। ਗਰੀਬਾਂ ਦੇ ਘਰ ਢਾਹ ਕੇ ਇਨਸਾਫ ਨਹੀਂ ਮਿਲਣਾ। ਜਾਂ ਜੇ ਉੱਥੋਂ ਨਹੀਂ ਆਉਂਦਾ, ਤੁਹਾਡੇ ਪਿੱਠੇ 'ਚ ਜ਼ੋਰ ਨਹੀਂ ਵੀ ਉੱਥੇ ਜਾ ਕੇ ਹਮਲਾ ਕਰ ਸਕੋ, ਫਿਰ ਤੁਹਾਡਾ ਕੋਈ ਲੀਡਰ ਵੇਚਦਾ ਹੋਊ। ਮੈਂ ਕਹਿਣਾ ਵੀ ਲੈ, ਮੇਰਾ ਹਲਕਾ ਭਦੌੜ ਹੈ ਕਿਹੜਾ ਗੈਰ ਕਾਨੂੰਨੀ ਕੰਮ ਕਰਨਾ ਆਓ, ਮੈਂ ਤੁਹਾਨੂੰ ਦੱਸ ਦਾਂਗਾ ਕਿਹਦੇ ਕੋਲੇ ਜਾਣਾ।
ਜੀ,
ਤੁਸੀਂ ਐਮਐਲਏ ਲਾਭ ਸਿੰਘ ਉੱਗੋ ਕੋਲੇ ਆਓ। ਜੇ ਜੂਏ ਦੇ ਅੱਡੇ ਖੁਲਾਉਣੇ ਆ, ਜੂਏ ਦੇ ਅੱਡੇ ਖੁੱਲਣਗੇ। ਜੇ ਕਿਸੇ ਨੇ ਨਸ਼ੇ ਵੇਚਣ ਦੀ ਛੂਟ ਲੈਣੀ ਆ, ਉਹ ਮਿਲੂਗੀ। ਜੇ ਪੰਚਾਇਤਾਂ ਨੇ ਗਬਨ ਕਰਨਾ, ਉਹ ਹੋਊਗਾ। ਸੋ ਇਹ ਤਾਂ ਸਾਡੇ ਸੂਰਤੇ ਹਾਲ ਹੈ। ਕਦੇ ਤੁਸੀਂ ਸੋਚਿਆ? ਮੈਂ ਤਾਂ ਆਪਣੇ ਆਪ ਨੂੰ, ਮੈਂ ਦੇਖੋ ਇਹ ਸਾਬਕਾ ਸੈਨਿਕ ਨੇ, ਇਹ ਦੇਸ਼ ਵਾਸਤੇ ਲੜੇ ਨੇ, ਠੀਕ ਆ। ਇਹ ਸਾਬਕਾ ਸੈਨਿਕ ਸਾਡੇ ਪਿੰਡਾਂ ਚੋਂ ਆ, ਇਹ ਧਰਮੀ ਫੌਜੀ ਆ। ਜਦ ਸਾਡੇ ਪੱਗ ਤੇ ਹਮਲਾ ਹੁੰਦਾ ਨਾ, ਫਿਰ ਸਾਨੂੰ ਸਭ ਤੋਂ ਪਹਿਲਾਂ ਸਾਡਾ ਧਰਮ ਹੈ, ਸਾਡਾ ਦੇਸ਼, ਸੋਹਣੇ ਦੇਸ਼ ਪੰਜਾਬ ਹੈ। ਸੋ ਅੱਜ ਇਸ ਤੇ ਹਮਲੇ ਹੋ ਰਹੇ ਨੇ, ਸਾਡੇ ਖਿਲਾਫ ਪ੍ਰੋਕਸੀ ਵਾਰ ਹੈ। ਲੋਕ ਸਮਝਣ, ਸਾਡੀ ਜਿਹੜੀ ਜਵਾਨੀ ਉੱਠਦੀ ਹੈ, ਗੁਰੂ ਮਹਾਰਾਜ ਨੇ ਜਿਹੜੀ ਸਾਨੂੰ ਦਸਤਾਰ ਦਿੱਤੀ ਹੈ, ਇਸ 'ਚ ਇੱਕ ਇਸ ਤਰ੍ਹਾਂ ਦੀ ਊਰਜਾ ਵੀ ਅਸੀਂ ਜ਼ੁਲਮ ਦੇ ਖਿਲਾਫ ਉੱਠਦੇ ਹਾਂ। ਪਰ ਸਮੇਂ ਦੀਆਂ ਸਰਕਾਰਾਂ ਨੂੰ ਇਹ ਚੰਗਾ ਨਹੀਂ ਲੱਗਦਾ ਵੀ ਇਹ ਪੰਜਾਬੀ।
ਪਰ ਉਹ ਤਾਂ ਕਹਿ ਰਹੇ ਨੇ ਜੀ, ਪਰ ਉਹ ਤਾਂ ਕਹਿ ਰਹੇ ਨੇ ਕਿ ਰੰਗਲਾ ਪੰਜਾਬ ਬਣਾ ਰਹੇ ਆ ਜੀ। 3 ਸਾਲ ਰੰਗਲੇ ਪੰਜਾਬ ਦੇ ਨਾਲ ਜਿਹੜਾ ਕੰਮ 3 ਸਾਲਾਂ 'ਚ ਹੋਇਆ, 70 ਸਾਲਾਂ 'ਚ ਨਹੀਂ ਹੋਇਆ।
ਇਹਨਾਂ ਬਾਰੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਨਿਭਾਗਿਆਂ ਬਾਰੇ। ਇਹ 96 ਇਸ ਤਰ੍ਹਾਂ ਦੇ, ਮੈਂ ਕਹਿੰਦਾ ਜੁੱਤੀ ਦੇ ਯਾਰ ਨੇ ਇਹ ਲੋਕ। ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਲੋਕਾਂ ਨੇ ਤੁਹਾਨੂੰ ਲੀਡਰ ਮੰਨਿਆ। ਮੈਂ ਪਾਈ ਚਾਹੇ ਵੋਟ ਨਾ ਪਾਈ, ਉਹ ਮਾਇਨੇ ਨਹੀਂ ਰੱਖਦਾ। ਲੋਕਾਂ ਨੇ 96 ਚੁਣੇ, ਕੀ ਤੁਸੀਂ ਕਦੇ ਬੋਲ ਸਕੇ? ਤੁਸੀਂ ਦਿੱਲੀ ਦੇ ਦੱਲੇ ਬਣ ਕੇ ਰਹਿ ਗਏ। ਮੈਂ ਪਹਿਲੀਆਂ ਵਾਲੀਆਂ ਇੰਟਰਵਿਊ 'ਚ ਕਿਹਾ, ਜਦੋਂ ਦਿੱਲੀ 'ਚ ਇਹਨਾਂ ਦੀ ਸਰਕਾਰ ਗਈ, ਮੈਂ ਹੁਣ ਲੁਟੇਰਾ ਤੰਤਰ ਪੰਜਾਬ ਤੇ ਆ ਕੇ ਕਾਬਜ ਹੋਊਗਾ। ਹੋਇਆ ਕਿ ਨਹੀਂ? ਕੇਜਰੀਵਾਲ ਇੱਥੇ ਆ ਗਿਆ, ਫਿਰ ਰਾਘਵ ਚੱਡਾ ਇੱਥੇ ਆ ਗਿਆ, ਫਿਰ ਸਤਿੰਦਰ ਜੈਨ ਇੱਥੇ ਆ ਗਿਆ, ਜਿਹੜੇ ਘਪਲੇਬਾਜ਼ ਹੈ। ਇਹ ਸੋਹਣਾ ਦੇਸ਼ ਪੰਜਾਬ ਹੈ। ਉਹੀ ਮੈਂ ਕਹਿਣਾ ਵੀ ਜਿਹੜੀ ਸਾਡੀ ਜਵਾਨੀ ਆ ਨਾ, ਇਹਨਾਂ ਤੋਂ ਇਹਨਾਂ ਨੂੰ ਪ੍ਰੋਬਲਮ ਹੈ, ਹਕੂਮਤਾਂ ਨੂੰ। ਇਹਨੂੰ ਮਾਰਨਾ ਚਾਹੁੰਦੀ ਆ, ਇਹਨੂੰ ਪ੍ਰੋਕਸੀ ਵਾਰ ਨਾਲ ਖਤਮ ਕਰ ਰਿਹਾ। ਦੇਖੋ, ਅਸੀਂ ਕਦੇ ਆਰੇ ਤੇ ਕਦੇ ਰੰਬੀ ਤੇ, ਠੀਕ ਆ, ਗੋਲੀਆਂ ਖਾਧੀਆਂ, ਸਰਹੱਦਾਂ ਤੇ ਵੀ ਗੋਲੀਆਂ ਖਾਧੀਆਂ ਫੌਜੀਆਂ ਨੇ, ਸਾਡੇ ਲੋਕ ਵੀ ਲੜਿਆ ਧਰਮ ਵਾਸਤੇ। ਅਸੀਂ ਮੁਕਾਇਆ ਨਹੀਂ ਮੁੱਕਣੇ। ਹੁਣ ਇਹਨਾਂ ਕੋਲੇ ਰਾਜਨੀਤੀ ਆ ਗਈ ਵੀ ਇਹਨਾਂ ਨੂੰ ਨਸ਼ਿਆਂ ਨਾਲ ਮੁਕਾ ਦਿਓ, ਇਹਨਾਂ ਦੀ ਨੌਜਵਾਨੀ ਖਤਮ ਕਰ ਦਿਓ ਜਾਂ ਮਜਬੂਰ ਕਰ ਦਿਓ ਵੀ ਇੱਥੋਂ ਦੌੜ ਜਾਣ ਬਾਹਰ।
ਕਹਿੰਦੇ ਜੀ ਕਿਸਾਨੀ ਅੰਦੋਲਨ ਕਰਕੇ ਬਹੁਤ ਸਾਰੇ ਮਸਲੇ ਇਦਾਂ ਦੇ ਸੀਗੇ ਜਿਹੜੇ ਉਲਝੇ ਹੋਏ ਸੀ, ਬਹੁਤ ਨੁਕਸਾਨ ਹੋ ਰਿਹਾ ਸੀ, ਹੁਣ ਉਹ ਸੁਲਝ ਜਾਣਾ ਜੀ, ਸਾਰਾ ਖਤਮ ਹੋ ਜਾਣਾ ਚਿੱਟਾ, ਹੋਰ ਜੋ ਵੀ ਕੁਰਹਿਤਾਂ ਨੇ ਪੰਜਾਬ ਦੇ ਵਿੱਚੋਂ ਖਤਮ ਹੋ ਜਾਣੀਆਂ ਨੇ। ਕਿਸਾਨਾਂ ਦਾ ਅੰਦੋਲਨ ਚੱਕਤਾ।
ਦੇਖੋ, ਇੱਕ ਤਾਂ ਅਸੀਂ ਸੰਘਰਸ਼ ਲੜੇ ਨੇ, ਸੰਘਰਸ਼ ਲੜੇ ਨੇ ਵੱਡੇ ਵੱਡੇ ਇਨਸਾਫ ਵਾਸਤੇ। ਅੱਜ ਜੇ ਇੱਥੇ ਕਰਨਲ ਸਾਹਿਬ ਵਾਸਤੇ ਬੈਠੇ ਆ ਅਸੀਂ, ਇੱਕ ਮਿੰਟ ਅੰਕਲ, ਕਰਨਲ ਸਾਹਿਬ ਵਾਸਤੇ ਬੈਠੇ ਆ, ਸਾਰੇ ਸੁਣ ਰਹੇ ਆ। ਜੇ ਜਿਹੜੀ ਮੰਗ ਕਰ ਰਹੇ ਨੇ ਉਹ ਮੰਨ ਲੈਣ ਤਾਂ ਸਾਡੀ ਜਿੱਤ ਹੋ ਜੂ? ਦੱਸੋ, ਫਿਰ ਤਾਂ ਸਾਡੀ ਜਿੱਤ ਹੋ ਜੂ ਨਾ? ਜਿੱਤ ਨਹੀਂ, ਉਹ ਸਾਡੀ ਵੱਡੀ ਹਾਰ ਹੈ ਜੇ ਸਾਡੀਆਂ ਮੰਗਾਂ ਮੰਨ ਲੈਣ। ਸਾਡੀ ਜਿੱਤ ਫੇਰ ਹੈ ਵੀ ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ ਉਹਨਾਂ ਤੇ ਪਰਚੇ ਹੋਣ, ਉਹ ਜੇਲ੍ਹਾਂ 'ਚ ਜਾਣ, ਫੇਰ ਜਿੱਤ ਆ। ਤੁਹਾਡਾ ਇੱਕ ਪ੍ਰੈਸ ਰਿਪੋਰਟਰ ਆ ਮਨਜਿੰਦਰ, ਉਹ ਤੇ ਪਰਚਾ ਦਰਜ ਹੋਇਆ, ਰਾਮਪੁਰੇ ਕਰਾਇਆ ਬਲਕਾਰ ਸਿੱਧੂ ਨੇ। ਲੋਕ ਹੱਕਾਂ 'ਚ ਆ ਗਏ ਉਹਦੇ ਤੇ ਪਰਚਾ ਵਾਪਸ ਹੋ ਗਿਆ। ਮੈਂ ਤਾਂ ਮਨਜਿੰਦਰ ਨੂੰ ਵਧਾਈ ਦਿੱਤੀ ਨਹੀਂ, ਮੈਂ ਨਹੀਂ ਮਨਜਿੰਦਰ ਤੂੰ ਵਧਾਈ ਦਾ ਪਾਤਰ ਨਹੀਂ। ਇਹ ਸਾਡੀ ਵੱਡੀ ਹਾਰ ਹੈ। ਜਿਹੜੇ ਪੁਲਿਸ ਆਫੀਸਰਾਂ ਨੇ ਤੇਰੇ ਤੇ ਝੂਠਾ ਪਰਚਾ ਕੀਤਾ, ਕੀ ਉਹ ਅੰਦਰ ਗਏ? ਫੇਰ ਸਾਡੇ ਇਨਸਾਫ ਦੀ, ਜੇ ਇਨਸਾਫ ਮੰਨਦੇ ਨਾ, ਫੇਰ ਮੰਨਦੇ ਵੀ ਇਨਸਾਫ ਦਾ ਰਾਜ ਹੈ। ਚੰਦ ਭਾਨ ਦੇ ਲੋਕਾਂ ਨੂੰ ਅੰਦਰ ਵੜ ਵੜ ਕੁੱਟਿਆ, ਹੱਡੀਆਂ ਤੋੜਤੀਆਂ, ਉੱਥੋਂ ਦੇ ਸਰਪੰਚ ਨਕਾਰਾ ਕਰਤਾ, ਇੰਨੀ ਕੁੱਟ ਕੀਤੀ ਤੇ ਲੋਕ ਉਹਨਾਂ ਦੇ ਹੱਕਾਂ 'ਚ ਆ ਗਏ, ਪਰਚੇ ਵਾਪਸ ਹੋ ਗਏ ਤੇ ਅਸੀਂ ਜਿੱਤ ਦੀ ਖੁਸ਼ੀ ਮਨਾਈ ਹੈ। ਇਹ ਜਿੱਤ ਨਹੀਂ ਹੈ, ਸਾਡੀ ਵੱਡੀ ਹਾਰ ਹੈ। ਪਰ ਉਹ ਸਿਸਟਮ ਜਿਹਨੇ ਸਾਡੇ ਲੋਕਾਂ ਤੇ ਤਸੱਦਦ ਕੀਤਾ ਚੰਦ ਭਾਨ ਦਿਆਂ ਤੇ, ਉਹ ਜੇ ਅੰਦਰ ਜਾਂਦੇ ਫੇਰ ਮੰਨਦੇ India is the largest democracy of the world. ਨਹੀਂ, ਅਸੀਂ ਨਹੀਂ ਮੰਨਦੇ ਵੀ ਇੱਥੇ ਕਾਨੂੰਨ ਦਾ ਰਾਜ ਹੈ। ਫਿਰ ਸਾਡੀਆਂ ਜਿਹੜੀਆਂ ਛਾਤੀਆਂ ਖੁੱਲੀਆਂ ਨੇ। ਇਹੀ ਗੱਲ ਕਹਿਣਾ, ਅੱਜ ਪੰਜਾਬ 'ਚ ਹਾਲਾਤ ਇਹ ਬਣ ਗਏ, ਜੇ ਬੋਲਾਂਗਾ ਤਾਂ ਮਾਰ ਦੇਣਗੇ, ਜੇ ਨਾ ਬੋਲਿਆ ਫੇਰ ਮਰ ਜਾਵਾਂਗੇ। ਠੀਕ ਆ, ਹੁਣ ਬੋਲ ਕੇ ਮਰੀਏ। ਜਿਹੜੇ ਅਸਤਰ ਸ਼ਸਤਰ ਗੁਰੂ ਸਾਹਿਬ ਨੇ ਸਾਨੂੰ ਫੜਾਏ ਸੀਗੇ ਵੀ ਇਸ ਦੇ ਸਿਰਾਂ ਤੇ ਤੁਸੀਂ ਇਨਸਾਫ ਲੈਣਾ, ਉਹ ਤਾਂ ਸਾਥੋਂ ਖੋਹ ਲਏ। ਹੁਣ ਸਾਡੇ ਝੰਡਿਆਂ ਤੋਂ ਡਰਨ ਲੱਗ ਗਏ। ਕਹਿੰਦੇ freedom of expression, freedom of speech. ਕਿੱਥੇ ਆ ਫਰੀਡਮ ਆਫ ਸਪੀਚ? 10-12 ਪਰਚੇ ਮੇਰੇ ਤੇ ਦਰਜ ਕਰਤੇ। ਇਹ ਚੀਜ਼ਾਂ ਦੇ ਲਾਇਕ ਆ ਅਸੀਂ? ਅਸੀਂ ਆਪਦੇ ਪਿੰਡਾਂ 'ਚ ਆ ਕੇ ਜਿੱਤਾਂ ਪ੍ਰਾਪਤ ਕੀਤੀਆਂ, ਇਤਿਹਾਸਕ ਜਿੱਤ ਪ੍ਰਾਪਤ ਕੀਤੀ। ਸੋ ਜੇ ਸਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਮੇਰੇ ਮਾਤਾ ਜੀ ਇਕੱਲੇ ਹੁੰਦੇ ਸੀ, ਮੈਂ ਜਾਂਦਾ ਸੀ ਹਾਈ ਕੋਰਟ ਭੱਜ ਭਜਾ ਕੇ ਜ਼ਮਾਨਤਾਂ ਕਰਾਉਣ, ਠੀਕ ਆ, ਕੋਈ ਮੈਨੂੰ ਪੈਸਾ ਦੇ ਦਿੰਦਾ ਸੀ ਵਕੀਲ ਕਰਾਉਣ ਵਾਸਤੇ। 12 ਪਰਚੇ ਮੈਂ ਕਿਵੇਂ ਹੰਢਾਏ ਹੋਣਗੇ? ਮੇਰੇ ਘਰੇ ਰੇਡਾਂ ਹੁੰਦੀਆਂ ਸੀ, ਕੰਧਾਂ ਟੱਪ ਟੱਪ। ਮੇਰੇ ਮਾਤਾ ਜੀ 60 ਸਾਲ ਦੇ ਜਿਹੜੇ ਹੁੰਦੇ ਸੀ, ਪਿੰਡ ਦੇ ਲੋਕ, ਕੁਛ ਟਾਊਟ ਲੋਕ, ਠੀਕ ਆ, ਦੱਲੇ ਲੋਕ ਨਾਲ ਆ ਕੇ ਖੜਦੇ ਸੀ। ਸੋ ਇਹ ਚੀਜ਼ਾਂ ਸਾਡੇ ਨਾਲ ਹੋਈਆਂ, ਸਾਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਸਸਪੈਂਡ ਕਰ ਦਿੱਤਾ ਗਿਆ। ਕੀ ਕਰਾਂ ਭਾਈ? ਕੱਲ ਨੂੰ ਫਿਰ ਮੈਂ ਹਥਿਆਰ ਚੱਕਾਂ ਇਹਨਾਂ ਦੇ ਖਿਲਾਫ? ਸੋ ਇੱਕ ਦਿਨ ਮਰਦਾ ਬੰਦਾ ਫਿਰ ਸਾਰਾ ਕੁਝ ਕਰਦਾ ਹੁੰਦਾ। ਉਸ ਲਈ ਤਾਂ ਸਾਨੂੰ ਤੁਰਨ ਨਾ ਦਿਓ। ਅਸੀਂ ਤੁਹਾਡੀ ਡੈਮੋਕ੍ਰੇਸੀ ਜਿਹੇ ਜਿਹੀ ਵੀ ਆ, ਟੁੱਟੀ ਗੁੰਗੀ ਬੋਲੀ ਸਰਕਾਰ ਆ, ਉਹਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸੋਚ ਰਹੇ ਆ ਤੁਸੀਂ ਇਹ ਸਿਸਟਮ ਸੁਧਾਰ ਲਓ। ਪਰ ਜੇ ਨਾ ਸਿਸਟਮ ਸੁਧਰਿਆ, ਜੇ ਪੰਜਾਬ ਨੇ ਹਥਿਆਰ ਚੱਕ ਲਿਆ, 84 ਵੀ ਤੁਸੀਂ ਦੇਖੀ ਆ, ਫਿਰ ਲਾਲ ਕਿਲੇ ਤੇ ਝੰਡਾ ਵੀ ਦੇਖਿਆ, ਫਿਰ ਅਫਗਾਨਿਸਤਾਨ ਲੇਹ ਲਦਾਖ ਤੱਕ ਸਾਡਾ ਰਾਜ ਸੀਗਾ, ਰਾਜ ਭਾਗ ਸਾਡਾ ਸਿੱਖਾਂ ਦਾ ਕਿੱਥੋਂ ਤੱਕ ਸੀਗਾ?
ਅੱਜ ਇਹ ਡਰਦਿਆਂ ਨੇ ਐਡਾ ਕੁ ਪੰਜਾਬ ਕੀਤਾ ਨਾ, ਸਾਡੀ ਸ਼ਕਤੀ ਘਟਾਈ ਆ ਨਾ। ਸਾਡੇ ਲੀਡਰ ਇਹ ਸੋਚ ਹੀ ਨਹੀਂ ਸਕੇ ਇਹ ਗੱਲਾਂ ਜਿਹੜੀਆਂ ਅਸੀਂ ਅੱਜ ਸੋਚ ਰਹੇ। ਮੈਂ ਵੀ ਸੈਨਿਕ ਸਕੂਲ ਦਾ ਵਿਦਿਆਰਥੀ ਆ, ਮੈਂ ਵੀ ਜੈ ਹਿੰਦ ਤੋਂ ਚੱਲਿਆ ਸੀ। ਜੈ ਹਿੰਦ ਮੈਂ ਕਹਿੰਦਾ ਸੀ, ਮੇਰੇ ਅੰਦਰ ਦੇਸ਼ ਭਾਵਨਾ ਕੁੱਟ-ਕੁੱਟ ਕੇ ਭਰੀ ਸੀ। ਪਰ ਜਦੋਂ ਪੰਜਾਬ ਆਏ, ਜਦੋਂ ਸਾਡੇ ਲੋਕਾਂ ਦੇ ਹੱਕਾਂ ਨਾਲ ਇਸ ਤਰ੍ਹਾਂ ਦਾ ਨਰਾਦਰ ਹੋਇਆ, ਫਿਰ ਮੇਰੇ ਕੋਲ ਗੁਰੂ ਸਾਹਿਬ ਦਾ ਨਾਰਾ ਆ ਗਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਆਪਦੇ ਲੋਕਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਲੋਕਾਂ ਦੇ।
ਇਹ ਜੀ ਜਿਹੜੇ ਦੂਜੇ ਪਰਿਵਾਰ ਨੇ ਉਹ ਗਏ ਨੇ, ਵਕੀਲ ਨੇ ਘੁੰਮਣ ਬ੍ਰਦਰਜ਼, ਉਹਨਾਂ ਕੋਲ ਉੱਥੇ ਬੈਠ ਕੇ ਇੱਕ ਇੰਟਰਵਿਊ ਹੋਈ ਆ। ਕਹਿੰਦੇ ਜੀ ਮੀਡੀਆ 'ਚ ਇਹਨੂੰ ਹੋਰੇ ਰੰਗ ਦੇ ਦਿੱਤਾ ਗਿਆ, ਹੋਰੇ ਤਰ੍ਹਾਂ ਉਛਾਲ ਦਿੱਤਾ ਗਿਆ, ਇਹਨੂੰ ਮਿਲਟਰੀ ਤੇ ਪੰਜਾਬ ਪੁਲਿਸ ਦਾ ਮੁੱਦਾ ਬਣਾ ਦਿੱਤਾ ਗਿਆ। ਇਦਾਂ ਦਾ ਕੋਈ ਮੁੱਦਾ ਨਹੀਂ। ਸਾਡੇ ਵੀ ਪਰਿਵਾਰ ਮਿਲਟਰੀਆਂ 'ਚ ਨੇ, ਸਾਡੇ ਭਰਾ ਕਾਰਗਿਲ 'ਚ ਸ਼ਹੀਦ ਹੋਏ ਨੇ, ਅਸੀਂ ਵੀ ਮਿਲਟਰੀ ਪਰਿਵਾਰਾਂ ਤੋਂ ਆ। ਇਹਨੂੰ ਇਦਾਂ ਨਾ ਬਣਾਇਆ ਜਾਵੇ। ਪਹਿਲਾਂ ਜੇ ਉਹਨਾਂ ਨੇ ਪਹਿਲ ਕੀਤੀ ਆ, ਵਰਦੀ ਨੂੰ ਹੱਥ ਪਾਇਆ, ਵਰਦੀ ਪਾੜੀ ਆ, ਤਾਂ ਇਹ ਮਸਲਾ ਬਣਿਆ।
ਦੇਖੋ, ਮੈਂ ਕਦੇ ਵੀ ਪੰਜਾਬ ਪੁਲਿਸ ਦੀ ਕਾਰਵਾਈ ਨੂੰ ਜਾਇਜ਼ ਨਹੀਂ ਠਹਿਰਾ ਸਕਦਾ ਜਿਹੜਾ ਉਹਨਾਂ ਨੇ ਕੀਤਾ। ਪਰ ਮੈਡਮ ਦੀ ਇੱਕ ਵੀਡੀਓ ਹੋਈ ਆ, ਮੈਡਮ ਉਹਨਾਂ ਨਾਲ ਲਾਈਵ ਹੈ ਤੇ ਮੈਡਮ ਉਹਨਾਂ ਨੂੰ ਉਹ ਮਾਫੀਆਂ ਮੰਗ ਰਹੇ ਨੇ, ਮਾਫੀਆਂ ਤਾਂ ਮੰਗ ਰਹੇ ਆ ਨਾ, ਤੇ ਮੈਡਮ ਉਹਨੂੰ ਕਹਿ ਰਿਹਾ ਵੀ ਮੈਂ ਤੈਨੂੰ ਚੁਰਾਹੇ 'ਚ ਲਿਆ ਕੇ ਲਫੇੜੇ ਮਾਰਨੇ ਆ। ਨਾ ਮੈਡਮ ਜੀ, ਇਹ ਗੱਲ ਨਾ ਕਹੋ। ਫਿਰ ਉਹਨਾਂ 'ਚ ਤੇ ਤੁਹਾਡੇ 'ਚ ਫਰਕ ਕੀ ਰਹਿ ਗਿਆ? ਅਸੀਂ ਆਪਦੇ ਲੋਕ, ਇਹ ਮੈਡਮ ਪਰਿਵਾਰ ਬੈਠਾ ਨਾ ਇੱਥੇ, ਹਜ਼ਾਰਾਂ ਲੋਕ ਬੈਠੇ ਨੇ, ਉਹਨਾਂ ਦੇ ਹੱਕਾਂ 'ਚ ਆ ਗਏ। ਇਹ ਪੰਜਾਬੀ ਉੱਠਦੇ ਆ, ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਜਿੱਥੇ ਗਰੀਬ ਬੰਦਾ ਹੁੰਦਾ ਨਾ, ਉਹਦੇ ਵੀ ਹੱਕ 'ਚ ਉੱਠਿਆ ਕਰੋ। ਉਹਦਾ ਸਹਾਰਾ ਕੋਈ ਨਹੀਂ, ਉਹਦਾ ਪੰਚਾਇਤਾਂ ਸਹਾਰਾ ਬਣਨ, ਮੈਂਬਰ ਸਹਾਰਾ ਬਣਨ, ਇਹ ਚੀਜ਼ਾਂ।
ਇੱਥੇ ਇਕੱਠ ਹੋ ਗਏ ਜੀ, ਵੱਡੇ ਕਰਨਲ ਸਾਹਿਬ ਸੀਗਾ, ਮਸਲਾ ਕਾਫੀ ਉੱਠਿਆ, ਵੱਡੇ ਇਕੱਠ ਹੋ ਗਏ। ਬਹੁਤ ਸਾਰੇ ਇਦਾਂ ਦੇ ਫੌਜੀ ਨੇ ਜੀ, ਸਾਬਕਾ ਸੈਨਿਕ ਨੇ, ਜਿਨ੍ਹਾਂ ਨਾਲ ਧੱਕੇ ਹੋ ਰਹੇ ਨੇ, ਜਿਨ੍ਹਾਂ ਦੇ ਪਲਾਟ ਤੱਕ ਦੱਬ ਲਏ ਗਏ, ਜਿਹੜੇ ਅੱਜ ਵੀ ਕਚਹਿਰੀਆਂ, ਕੋਰਟਾਂ, ਥਾਣਿਆਂ ਦੇ ਧੱਕੇ ਖਾ ਰਹੇ ਨੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਲਈ ਕਦੋਂ ਉੱਠਣਗੇ?
ਮੈਂ ਉਹੀ ਕਹਿਣਾ ਨਾ ਵੀ ਕਾਨੂੰਨ ਦਾ ਰਾਜ ਕਿੱਥੇ ਆ? ਸਾਨੂੰ ਧਰਨੇ ਲਾ ਕੇ ਜੇ ਮੇਰੇ ਮਗਰ 150 ਬੰਦਾ ਹੋਊਗਾ ਤਾਂ ਮੈਨੂੰ ਇਨਸਾਫ ਮਿਲ ਜੂ। ਜਿਹੜੇ ਗਰੀਬ ਬੰਦੇ ਮਗਰ ਕੋਈ ਬੰਦਾ ਨਹੀਂ, ਤੁਰਦਾ ਨਹੀਂ, ਵਿਹੜਿਆਂ 'ਚ ਲੋਕ ਨੇ ਗਰੀਬ, ਕਿਰਾਇਆ ਵੀ ਨਹੀਂ ਲਾ ਸਕਦੇ, ਉਹਨਾਂ ਦਾ ਇਨਸਾਫ ਉਹ ਕਿਵੇਂ ਲੈਂਦੇ ਹੋਣਗੇ? ਇਨਸਾਫ ਉਹ ਕਿਵੇਂ ਲਤੜੇ ਜਾਂਦੇ ਹੋਣਗੇ? ਇਨਸਾਫ ਤਾਂ ਉਹ ਲੋਕਾਂ ਨੂੰ ਚਾਹੀਦਾ ਨਾ। ਬਾਬਾ ਸਾਹਿਬ ਭੀਮ ਰਾਵ ਦਾ ਜਿਹੜਾ ਸੰਵਿਧਾਨ ਆ, ਉਹ ਕਹਿੰਦਾ ਨਾ ਵੀ ਹਰ ਇੱਕ ਨੂੰ ਇੱਕ ਨਿਗਾਹ ਨਾਲ ਦੇਖੋ। ਪਰ ਪੰਜਾਬ ਦੀ ਹਾਲਤ ਕੀ ਕਰਤੀ ਆਮ ਆਦਮੀ ਪਾਰਟੀ ਨੇ, ਵੀ ਜੇ ਤੁਸੀਂ ਧਰਨੇ ਮੁਜ਼ਾਹਰੇ ਲਾਓਗੇ ਤੁਹਾਨੂੰ ਇਨਸਾਫ ਦੇ ਦਾਂਗੇ, ਨਹੀਂ ਕੋਈ ਗੱਲ ਦੀ ਸੁਣਵਾਈ ਨਹੀਂ। ਇਹ ਕਾਨੂੰਨ ਹੈ? ਇਹ ਕਿਉਂ ਨਹੀਂ ਇਹ ਲੋਕ ਜਿਹੜੇ ਵੱਡੇ ਵੱਡੇ ਸੰਵਿਧਾਨਕ ਪਦਾਂ ਤੇ ਬੈਠੇ ਨੇ ਜੱਜ, ਇਹ ਕਿਉਂ ਨਹੀਂ ਇਹ ਲੈਂਦੇ ਕੋਈ ਇਸ ਤਰ੍ਹਾਂ ਦਾ?
ਇਹ ਤਾਂ ਹਾਲੇ ਵੀ ਨਹੀਂ ਸਮਝ ਰਹੇ ਜੀ। ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਲਾਈਵ ਹੋਏ ਵੇ ਨੇ ਮੈਡਮ, ਉਹ ਚ ਕਹਿ ਰਹੇ ਨੇ ਕਿ ਸਾਨੂੰ ਪਤਾ ਨਹੀਂ ਸੀ ਇਹ ਕਰਨਲ ਆ। ਜੇ ਉਹ ਕਰਨਲ ਪਤਾ ਨਹੀਂ ਸੀ, ਉਹ ਕੁੱਟ ਤਾਂ ਕਿਸੇ ਨੂੰ ਵੀ ਫਿਰ ਤਾਂ ਕੁੱਟ ਦੇਣਗੇ ਜੀ। ਇਦਾਂ ਆਮ ਲੋਕਾਂ ਦਾ ਕੀ ਹੋਊਗਾ ਜੇ ਅੱਜ ਕਹਿ ਰਹੇ ਨੇ ਉਹ?
ਦੇਖੋ, ਉੱਥੇ ਜੇ ਮੈਨੂੰ ਕੁੱਟਿਆ ਹੁੰਦਾ, ਇਹਨਾਂ ਨੂੰ ਕੁੱਟਿਆ ਹੁੰਦਾ, ਇੱਕ ਗਰੀਬ ਨੂੰ ਕੁੱਟਿਆ ਹੁੰਦਾ, ਇਨਸਾਫ ਥੋੜੀ ਮਿਲਣਾ ਸੀ।
ਸਾਨੂੰ ਜਾਂ ਤਾਂ ਰੁਪਈਏ ਦੇ ਕੇ ਚੁੱਪ ਕਰਾ ਦਿੰਦੇ ਜਾਂ ਦੋ ਪਰਚੇ ਹੋਰ ਦੇ ਕੇ ਅੰਦਰ ਹੀ ਸਿੱਟ ਦਿੰਦੇ। ਇਨਸਾਫ ਕਿਵੇਂ ਮਿਲਦਾ? ਦੇਖੋ, ਮੇਰੇ ਤੇ ਇੱਕ ਪਰਚਾ ਹੋਇਆ, ਮੇਰੇ ਤੇ ਲੁੱਟ ਖੋਹ ਦਾ ਪਰਚਾ ਦਿੱਤਾ। ਜਦੋਂ ਮੇਰੇ ਨਾਲ ਫੋਨ ਤੇ ਵਧੋ ਵਧੀ ਹੋ ਗਿਆ ASI, ਮੈਂ ਕਿਹਾ ਮੈਂ ਸਵੇਰੇ SSP ਕੋਲੇ ਜਾਵਾਂਗਾ ਤੁਹਾਡੀ ਇਹ ਰਿਕਾਰਡਿੰਗ ਲੈ ਕੇ। ਪਤਾ ਉਹਨਾਂ ਨੇ ਕੀ ਕੀਤਾ? ਮੈਂ ਪਟਿਆਲੇ ਆ ਰਿਹਾ ਸੀ, ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹਿਤੀ, ਉਹਨਾਂ ਨੇ ਸਾਰੇ ਸਬੂਤ ਮਿਟਾਉਣਾ ਚਾਹਿਆ। ਪਟਿਆਲੇ ਤੱਕ ਬਰਨਾਲੇ ਤੋਂ ਮੇਰਾ ਪਿੱਛਾ ਕੀਤਾ।
ਅੱਛਾ ਜੀ।
ਫੋਨ ਮੇਰਾ ਸਵਿਚ ਆਫ ਹੋ ਗਿਆ, ਮੇਰਾ ਲਿੰਕ ਟੁੱਟ ਗਿਆ, ਮੇਰਾ ਜਿਹੜਾ ਉਹ ਨਹੀਂ ਕਰ ਸਕੇ, ਮੈਨੂੰ ਟਰੇਸ ਨਹੀਂ ਕਰ ਸਕੇ। ਨਹੀਂ ਉਸ ਦਿਨ ਮੈਨੂੰ ਕੁੱਟ ਮਾਰ ਕੇ ਉਹ ਰਿਕਾਰਡਿੰਗਾਂ ਡਿਲੀਟ ਕਰਕੇ ਮੈਨੂੰ ਵੀ ਜੇਲ੍ਹ 'ਚ ਸਿੱਟ ਦੇਣਾ ਸੀ ਤੇ ਮੈਂ ਕੀ ਕਰਦਾ? ਠੀਕ ਆ, ਇਨਸਾਫ ਨਾਂ ਦੀ ਕੋਈ ਚੀਜ਼ ਹੀ ਨਹੀਂ ਇੱਥੇ। ਪਰ ਲੋਕ ਵੀ ਕੀ ਕਰਨ, ਕਿੰਨੇ ਕੁ ਲੋਕਾਂ ਵਾਸਤੇ ਧਰਨੇ ਲਾਉਣ, ਕਿੰਨੇ ਲੋਕਾਂ ਵਾਸਤੇ ਉੱਠਣ? ਰੋਜ਼-ਰੋਜ਼ ਤਾਂ ਅਸੀਂ ਇਹ ਚੀਜ਼ਾਂ ਕਰ ਨਹੀਂ ਸਕਦੇ। ਸਰਕਾਰ ਨੂੰ ਅਸੀਂ ਆਵਾਜ਼ ਦਿੰਨੇ ਆ, ਪਰ ਉਹ ਸਰਕਾਰਾਂ ਆਵਾਜ਼ ਸੁਣ ਨਹੀਂ ਰਹੀਆਂ ਸਾਡੀਆਂ। ਸੋ ਅੱਜ ਜਿਹੜੇ ਆਮ ਆਦਮੀ ਦੇ 96 ਚੁਣੇ ਸੀ ਨਾ, ਤੁਹਾਨੂੰ ਪ੍ਰਮਾਤਮਾ ਨੇ ਐਡੀ ਵੱਡੀ ਬਖਸ਼ਿਸ਼ ਬਖਸ਼ੀ ਆ, ਤੁਸੀਂ ਸੋਚ ਨਹੀਂ ਸਕਦੇ। ਪਰ ਉਹ ਅਹੁਦਿਆਂ ਨਾਲ ਇਹ ਜਸਟਿਸ ਨਹੀਂ ਕਰ ਸਕੇ। ਇਹ ਅੱਜ ਪੈਸਿਆਂ ਮਗਰ, ਇਹ ਅੱਜ ਯੂਨੀਅਨਾਂ ਤੇ ਕਾਬਜ, ਇਹ ਅੱਜ ਗੁੰਡਾਗਰਦੀ ਦਾ ਇਹਨਾਂ ਨੇ ਐਡਾ ਰਾਜ। 1.5 ਫੁੱਟ ਦਾ ਕੇਜਰੀਵਾਲ ਗੁਰਸਿੱਖਾਂ ਦੇ ਪੰਜਾਬ ਤੇ ਆ ਕੇ ਦੱਸੂਗਾ ਵੀ ਸਾਨੂੰ ਇਨਕਲਾਬ ਕੀ ਹੁੰਦਾ।
ਪਹਿਲਾਂ ਕਹਿੰਦੇ ਜੀ ਮੁਗਲ ਆਉਂਦੇ ਸੀਗੇ ਲੁੱਟਣ ਸਿਪ ਦੇ ਸਾਈਡ ਤੋਂ, ਤੇ ਹੁਣ ਚੜ੍ਹਦੇ ਪਾਸਿਓਂ ਆਉਣ ਲੱਗੇ ਜੀ।
ਦੇਖ ਲਓ, ਇਹੀ ਤਾਂ ਗੱਲ ਆ। ਹੁਣ ਤਾਂ ਸਾਡੇ ਕਾਲੇ ਅੰਗਰੇਜ਼ ਆ ਗਏ ਸਾਨੂੰ ਲੁੱਟਣ, ਤੇ ਉਹ ਗੋਰੇ ਵੀ ਕਹਿ ਗਏ ਸੀ ਵੀ ਸਾਡੇ ਤੋਂ ਖਤਰਾ ਨਹੀਂ, ਤੁਹਾਨੂੰ ਤੁਹਾਡੀ ਲੀਡਰਸ਼ਿਪ ਤੋਂ ਖਤਰਾ ਹੋਵੇਗਾ। ਤੇ ਉਹ ਗੱਲਾਂ ਸੱਚੀਆਂ ਹੋ ਗਈਆਂ। ਅੱਜ ਆ ਤੁਸੀਂ ਦੇਖੋ, ਤੁਸੀਂ ਜਦੋਂ ਇਹਨਾਂ ਤੇ ਧਾੜਵੀ ਹਮਲਾ ਕਰਦੇ ਸੀ, ਮੁਗਲ ਹਮਲਾ ਕਰਦੇ ਸੀ, ਜਿਹੜੇ ਹਿਮਾਚਲ ਦੇ ਲੋਕ ਹੈ, ਤੁਹਾਡੇ ਜਨੇਊ ਬਚਾਉਣ ਵਾਸਤੇ ਕਿਹਨੇ ਕੁਰਬਾਨੀਆਂ ਦਿੱਤੀਆਂ? ਵੀ ਅਸੀਂ ਤਾਂ ਬੰਦ-ਬੰਦ ਕਟਾਉਂਦੇ ਰਹਿ ਗਏ, ਖੋਪੜੀਆਂ ਲਹਾਉਂਦੇ ਰਹਿ ਗਏ। ਸਾਡੇ ਗੁਰੂ ਸਾਹਿਬ ਨੇ ਆਪਦੇ ਚਾਰ ਸਾਹਿਬਜ਼ਾਦੇ ਹਿੰਦ ਦੇ ਖਾਤਰ ਸ਼ਹੀਦ ਕੀਤੇ। ਔਰੰਗੇ ਦੇ ਖਿਲਾਫ ਕੌਣ ਲੜਿਆ? ਹਿੰਦ ਦੀ ਚਾਦਰ ਕਿਹਨੂੰ ਕਿਹਾ ਗਿਆ? ਪਰ ਅੱਜ ਜਦੋਂ ਤੁਸੀਂ ਪਾਵਰ 'ਚ ਆ ਗਏ, ਤੁਹਾਡਾ ਰੰਗ ਰੂਪ ਬਦਲ ਗਿਆ, ਹਿੰਦੁਸਤਾਨ ਦਾ ਰੰਗ ਰੂਪ ਬਦਲ ਗਿਆ। ਸਾਨੂੰ ਮਾਰਿਆ ਗਿਆ, ਸਾਨੂੰ ਰਾਜਨੀਤਿਕ ਨਾਲ ਮਾਰਿਆ ਗਿਆ, ਸਾਡਾ ਖਿੱਤਾ ਸਾਡੇ ਤੋਂ ਖੋਹ ਲਿਆ, ਸਾਡਾ ਜਿਹੜਾ ਸੀਗਾ, ਜਦੋਂ ਵੰਡ ਹੋਈ ਆ, ਸਾਡਾ ਅੱਧਾ ਪੰਜਾਬ, ਲਹਿੰਦਾ ਪੰਜਾਬ ਸਾਥੋਂ ਵੱਖ ਕਰਤਾ, ਸਾਥੋਂ ਜੰਮੂ ਕਸ਼ਮੀਰ ਵੱਖ ਕਰਤਾ, ਸਾਡੇ ਤੋਂ ਹਿਮਾਚਲ ਖੋਹਿਆ ਤੁਸੀਂ, ਸਾਡੇ ਤੋਂ ਹਰਿਆਣਾ ਖੋਹਿਆ, ਸਾਡੇ ਤੋਂ ਦਿੱਲੀ ਖੋਹੀ ਤੁਸੀਂ। ਤੇ ਅਸੀਂ ਆਪਦੇ ਹੱਕਾਂ ਦੀ ਗੱਲ ਨਾ ਕਰੀਏ, ਕੌਮ ਦੀ ਗੱਲ ਨਾ ਕਰੀਏ, ਕਰਾਂਗੇ, ਕਰਦੇ ਰਹਾਂਗੇ।
ਤੇ ਹੁਣ ਇਸ ਮਸਲੇ 'ਚ ਕਿੱਦਾਂ ਦੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ ਜੀ, ਕੀ ਤੁਸੀਂ ਜੱਜ ਕਰਦੇ ਹੋ?
ਇਸ ਮਸਲੇ 'ਚ ਤਾਂ ਮੈਂ ਕਹਿੰਦਾ ਜੈਸੇ ਕਿ ਤੈਸ ਪੰਜਾਬ ਦੇਖ ਰਿਹਾ, ਕਾਨੂੰਨ ਕਾਨੂੰਨ ਛੱਡ ਦਿਓ, ਲੰਬੀ 45 ਦਿਨਾਂ ਦਾ ਤੁਹਾਨੂੰ ਟਾਈਮ ਦੇਤਾ ਵੀ ਅਸੀਂ ਸਿੱਟ ਬਿਠਾਤੀ। ਤੁਸੀਂ ਜੈਸੇ ਕੋ ਟਿਟ ਫੋਰ ਟੈਟ ਵਾਲੀ ਜਿਹੜੀ ਆ, ਜੈਸੇ ਕੋ ਤੈਸਾ, ਜਿਹੋ ਜਿਹਾ ਉਹਨੇ ਕੀਤਾ ਉਹਨਾਂ ਨੂੰ ਕਰਕੇ ਉਹੋ ਜਿਹਾ ਦੱਸੋ। ਤੁਸੀਂ ਫੌਜ ਤਾਂ ਘੱਟੋ ਘੱਟ ਤੁਹਾਡੇ ਤੋਂ ਤਾਂ ਉਮੀਦ ਕਰਦੇ ਆ। ਅਸੀਂ ਤਾਂ ਜੇ ਜਾ ਕੇ ਉਹਨਾਂ ਨੂੰ ਟੱਕਰੇ, ਸਾਨੂੰ ਭਾਈ ਤੋੜ ਦੇਣਗੇ, ਲੱਤਾਂ ਬਾਹਾਂ ਤੋੜ ਦੇਣਗੇ, ਸਾਨੂੰ ਜੇਲ੍ਹਾਂ 'ਚ ਸੁੱਟ ਦੇਣਗੇ, ਗੋਲੀਆਂ ਮਾਰ ਦੇਣਗੇ, ਕਦੇ ਕਹਿ ਦੇਣਗੇ ਇਹਦੇ ਕੋਲ ਚਿੱਟਾ ਫੜਿਆ ਗਿਆ, ਪਿਸਟਲ ਫੜਿਆ ਗਿਆ, ਇਹ ਵੱਖਵਾਦੀ ਆ, ਅੱਤਵਾਦੀ ਆ, ਇਹ ਕੋਈ ਸੁਪਾਰੀ ਲੈਣ ਗਿਆ ਸੀ। ਪਰ ਤੁਹਾਡੇ ਕੋਲੇ ਤਾਂ ਇਹ ਹੈਗਾ,
ਪਰ ਦਿਖ ਨਹੀਂ ਰਿਹਾ ਜੀ, ਜੇ ਕਿਸੇ ਆਮ ਬੰਦੇ ਤੇ ਕੋਈ ਕਾਰਵਾਈ ਕਰਨੀ ਆ ਤਾਂ ਉਦੋਂ ਹੀ ਚੱਕ ਕੇ ਉਹਦਾ ਰਿਮਾਂਡ ਲਿੱਤਾ ਜਾਂਦਾ ਹੈ, ਜੇ ਕੋਈ ਅਫਸਰ ਆ, ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਆ, ਉਹਦੀ ਜਾਂਚ ਬਿਠਾ ਦਿੱਤੀ ਜਾਂਦੀ ਹੈ ਜੀ। ਫਰਕ ਕਿਉਂ ਆ? ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਉਹਨਾਂ ਲਈ ਜਾਂਚ, ਹੋਰਾਂ ਲਈ ਡੰਡੇ।
ਇਸੇ ਕਰਕੇ ਪੰਜਾਬ ਦਾ ਨੌਜਵਾਨ ਅੱਜ ਇਹਨਾਂ ਦੇ ਸੰਵਿਧਾਨ ਨੂੰ, ਕਾਨੂੰਨ ਨੂੰ ਚੈਲੰਜ ਕਰ ਰਿਹਾ ਵੀ ਫਿਰ ਏਕਾ ਕਿੱਥੇ ਆ, ਕਾਨੂੰਨ ਦਾ ਰਾਜ ਕਿੱਥੇ ਆ? ਆਮ ਆਦਮੀ 'ਚ ਤੇ ਖਾਸ ਆਦਮੀ 'ਚ ਵੱਖ ਰਹਿ ਗਿਆ ਨਾ। ਤੁਹਾਡੀ ਪੁਲਿਸ ਫੋਰਸ ਤੇ ਕਾਰਵਾਈ ਨਹੀਂ ਹੋ ਸਕਦੀ। ਸਾਨੂੰ ਜਦੋਂ ਮਰਜ਼ੀ ਸਾਡੇ ਤੇ ਪਰਚੇ ਕਰ ਦੇਣ, ਪਰਚਾ ਕਿਹਨੇ ਕੀਤਾ ਉਹਦੀ ਕੋਈ ਪੁੱਛਗਿੱਛ ਨਹੀਂ। ਇਹ ਚੀਜ਼ਾਂ ਦਾ ਭਾਂਬੜ ਬਣ ਰਿਹਾ, ਭਾਂਬੜ ਇਹ ਵੱਡਾ ਉਬਾਲ ਲਊਗਾ ਭਾਂਬੜ।
ਜੀ ਜੀ, ਧੰਨਵਾਦ ਜੀ।
Thank you.
ਹਾਂਜੀ, ਇਹ ਸਨ ਸੈਨੇ ਤੋਂ ਸਰਪੰਚ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਇਹ ਭਾਂਬੜ ਵੱਡਾ ਜਿਹੜਾ ਉਬਾਲ ਆ ਉਹ ਲਊਗਾ। ਸੋ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਸਾਬਕਾ ਸੈਨਿਕ ਪਹੁੰਚੇ ਨੇ, ਅਸੀਂ ਗੱਲ ਕਰਨ ਦੀ ਹੋਰ ਨਾਲ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਟਿਆਲਾ।